ਮਨਿੰਦਰ ਪੁੱਤ,
ਹਾਂਜੀ ਮੰਮੀ।
ਤੂੰ ਐਂ ਕਿ ਬੈਠੀ ਐ?
ਬਸ ਉਹੀ ਮੰਮੀ, ਅੰਦਰ ਨਾ ਸਾਹ ਜਿਹਾ ਘੁੱਟੀ ਜਾਂਦਾ ਸੀ, ਮੈਂ ਕਿਹਾ ਚੱਲ ਬਾਹਰ ਹਵਾ ਜਿਹੀ 'ਚ ਬਹਿ ਜਾਂਦੀ ਹਾਂ।
ਲੈ ਦੇਖ ਲੈ ਨਾ, ਅੰਦਰ ਕਾਹਦੇ ਨਾਲ ਤੇਰਾ ਸਾਹ ਘੁੱਟਣ ਲੱਗ ਗਿਆ? ਵਧੀਆ ਪੱਖੇ ਚੱਲੀ ਜਾਂਦੇ ਆ, ਇੱਥੇ ਤੂੰ ਗਰਮੀ 'ਚ ਆ ਕੇ ਬੈਠ ਗਈ।
ਬਸ ਉਹੀ ਮੰਮੀ, ਪਤਾ ਨਹੀਂ ਕਿਉਂ ਅੱਜ ਨਾ ਚਿੱਤ ਬਾਹਲਾ ਉੱਡੂ ਉੱਡੂ ਜਿਹਾ ਕਰੀ ਜਾਂਦਾ।
ਧੀਏ, ਮੈਂ ਤੈਨੂੰ ਕਿੰਨੀ ਵਾਰਾਂ ਕਿਹਾ ਵੀ ਤੂੰ ਫਿਕਰ ਨਾ ਕਰਿਆ ਕਰ, ਬਾਹਲਾ ਫਿਕਰ ਕਰਦੀ ਆ ਤੂੰ।
ਮਾਂ ਕੀ ਕਰਾਂ, ਤੂੰ ਐਂ ਦੇਖ ਲੈ ਨੌ ਮਹੀਨੇ ਹੋ ਗਏ, ਚੱਲ ਮੇਰੀ ਤਾਂ ਉਹਨਾਂ ਨੇ ਕੀ ਬਾਤ ਪੁੱਛਣੀ ਸੀ, ਆਪਦੀ ਜਵਾਕੜੀ ਬਾਰੇ ਵੀ ਨਹੀਂ ਪੁੱਛਿਆ ਵੀ ਭਾਈ ਕਿਵੇਂ ਆ ਕਿਵੇਂ ਨਹੀਂ, ਕਦੇ ਮਿਲਣ ਵੀ ਨਹੀਂ ਆਇਆ ਕੋਈ।
ਓਹੋ ਕਮਲੀਏ, ਤੂੰ ਤਾਂ ਕਮਲੀਆਂ ਗੱਲਾਂ ਕਰਦੀ ਆਂ। ਜਦੋਂ ਆਪਣਾ ਉਹਨਾਂ ਨਾਲ ਇੱਕ ਪਾਸਾ ਹੋ ਗਿਆ, ਤਲਾਕ ਹੋ ਗਿਆ, ਹੁਣ ਉਹ ਕਿਉਂ ਪੁੱਛਣਗੇ? ਜੇ ਪੁੱਛਣਾ ਹੁੰਦਾ ਉਹ ਪਹਿਲੀ ਪੁੱਛ ਲਾਂਦੇ, ਫਿਰ ਤਲਾਕ ਵੀ ਨਹੀਂ ਸੀ ਦਿੰਦੇ, ਆਪਦੀ ਧੀ ਨੂੰ ਆਪਦੇ ਗੋਡੇ ਨਾਲ ਲਾਉਂਦੇ।
ਦੇਖ ਲਾ ਮਾਂ, ਮੇਰੇ ਇੱਥੇ ਆਉਣ ਕਰਕੇ ਵਿਚਾਰਾ ਬਾਪੂ ਵੀ ਮੇਰਾ ਗਮ ਲੈ ਗਿਆ, ਉਹ ਵੀ ਦੁਨੀਆ ਤੋਂ ਤੁਰ ਗਿਆ। ਮੇਰੇ ਪਿਓ ਦੀ ਮੌਤ ਦੀ ਦੋਸ਼ੀ ਮੈਂ ਹੀ ਆ, ਮੇਰੇ ਕਰਕੇ ਹੋਈ ਆ ਸਾਰਾ ਕੁਝ। ਜੇ ਮੈਂ ਇੱਥੇ ਆ ਕੇ ਬੈਠੀ ਤਾਂ ਮੇਰਾ ਪਿਓ ਮੁੱਕਿਆ।
ਓਹੋ ਕਮਲੀਏ, ਨਾ ਤੂੰ ਐਂ ਕਿਉਂ ਕਰਦੀ ਐ? ਤੂੰ ਕਾਹਦੀ ਦੋਸ਼ੀ ਐ ਪੁੱਤ? ਉਹਦੀ ਜਿੰਨੀ ਕੁ ਲਿਖੀ ਸੀ ਓਨੀ ਕੁ ਭੋਗ ਗਿਆ, ਤੇਰੇ ਗਮ 'ਚ ਥੋੜਾ ਮੁੱਕਿਆ ਉਹ।
ਮਾਂ ਮੈਨੂੰ ਪਤਾ ਤੂੰ ਮੈਨੂੰ ਜਾਣ ਕੇ ਹੌਸਲਾ ਦਿੰਨੀ ਆ, ਪਰ ਮੈਨੂੰ ਪਤਾ ਨਾ ਸਾਰਾ ਦਿਨ ਐਂ ਕਰਦਾ ਰਹਿੰਦਾ ਸੀ, ਮੇਰੀ ਧੀ ਦਾ ਕੀ ਬਣੂਗਾ ਹੁਣ, ਮੇਰੀ ਧੀ ਦਾ ਕੀ ਬਣੂਗਾ ਹੁਣ, ਇਹਦੇ ਨਾਲ ਛੋਟੀ ਜਿਹੀ ਜਵਾਕੜੀ ਆ, ਇਹਦਾ ਗਾਂਹ ਕੀ ਬਣੂਗਾ, ਦਿਨ ਰਾਤ ਐਂ ਕਰਦਾ ਰਹਿੰਦਾ ਸੀ।
ਪੁੱਤ ਮੈਂ ਮੰਨਦੀ ਐ, ਮਾਂ ਪਿਓ ਨੂੰ ਫਿਕਰ ਹੁੰਦਾ ਹੀ ਐ ਧੀਆਂ ਦਾ। ਉਹਨੂੰ ਤਾਂ ਇਹੀ ਚਿੰਤਾ ਬੜ ਬੜ ਖਾਈ ਜਾਂਦੀ ਸੀ ਵੀ ਦੇਖ ਲੈ, ਸੋਹਣੀ ਸੁਨੱਖੀ ਮੇਰੀ ਧੀ ਸੀ, ਦੋ ਧੀ ਸੀ, ਉਹਨਾਂ ਨੇ ਕੀਤਾ ਕਿਉਂ ਆਏ, ਇੱਕ ਲਾਲਚ ਪਿੱਛੇ ਮੇਰੀ ਧੀ ਨੂੰ ਤਲਾਕ ਦੇਤਾ। ਫਿਕਰ ਤਾਂ ਹੈਗੇ ਸੀ ਪੁੱਤ, ਫਿਰ ਕਰਿਆ ਵੀ ਕੀ ਜਾਵੇ।
ਮਾਂ ਹੁਣ ਮੈਂ ਸੋਚਦੀ ਆ, ਜਿੰਨਾ ਟਾਈਮ ਬਾਪੂ ਸੀ ਤੂੰ ਸੀ, ਚੱਲ ਮੈਨੂੰ ਫਿਰ ਵੀ ਫਿਕਰ ਨਹੀਂ ਹੈਗੀ ਸੀ। ਹੁਣ ਜਿੰਨਾ ਟਾਈਮ ਤਾਂ ਤੂੰ ਆ ਮੈਂ ਇੱਥੇ ਰਹਿ ਲੂੰਗੀ, ਉਦੋਂ ਬਾਅਦ ਚ ਕੀ ਬਣੂਗਾ ਮੇਰਾ? ਕੱਲ੍ਹ ਨੂੰ ਨਵੀਨ ਨੂੰ ਆਪਾਂ ਵਿਆਹੁਣਾ, ਭਰਜਾਈ ਆ ਜੂਗੀ, ਉਹ ਮੈਨੂੰ ਇੱਥੇ ਕਿਉਂ ਰੱਖੂਗੀ? ਕੀ ਬਣੂਗਾ ਮੇਰਾ ਤੇ ਮੇਰੀ ਧੀ ਦਾ?
ਓਹੋ ਪੁੱਤ, ਇੰਨੀਆਂ ਲੰਮੀਆਂ ਸੋਚਾਂ ਤੂੰ ਨਾ ਸੋਚਿਆ ਕਰ, ਤੂੰ ਹੁਣੀ ਸੋਚ ਸੋਚ ਝੁਰੀ ਜਾਨੀ ਐ ਨਾ, ਕੱਲ ਨੂੰ ਤੈਨੂੰ ਕੁਛ ਹੋ ਗਿਆ ਤੇਰੀ ਧੀ ਦਾ ਕੀ ਬਣੂ? ਤੂੰ ਆਪਦੀ ਧੀ ਬਣੀ ਸੋਚ ਕੇ ਚੱਲ ਪੁੱਤ।
ਸਾਡੀ ਤਾਂ ਕਿਸਮਤ ਹੀ ਮਾੜੀ ਆ ਮਾਵਾਂ ਧੀਆਂ ਦੀ, ਉਹਨੂੰ ਸਾਰੀ ਉਮਰ ਬਿਨਾਂ ਪਿਓ ਤੋਂ ਬਿਨਾਂ ਪਰਿਵਾਰ ਤੋਂ ਕੱਢਣੀ ਪਊਗੀ। ਜਦੋਂ ਮੈਨੂੰ ਪੁੱਛਿਆ ਕਰੂਗੀ ਮੈਂ ਕੀ ਜਵਾਬ ਦੇਵਾਂਗੀ ਮਾਂ ਉਹਨੂੰ?
ਪੁੱਤ ਤੂੰ ਐ ਨਾ ਕਰਿਆ ਕਰ, ਤੂੰ ਮੇਰਾ ਵੀ ਮਨ ਸਾਰਾ ਦਿਨ ਐ ਕਰ ਕਰਕੇ ਉਹ ਕਰਦਾ ਨਹੀਂ ਐ। ਮੈਨੂੰ ਵੀ ਫਿਕਰ ਹੈ, ਪਹਿਲਾਂ ਤਾਂ ਮੈਨੂੰ ਤੇਰਾ ਫਿਕਰ ਸੀ, ਹੁਣ ਮੈਨੂੰ ਦੋਹਤੀ ਦਾ ਫਿਕਰ ਹੈ। ਮੈਂ ਕੀ ਕਰਾਂ, ਇੱਕ ਤੇਰੇ ਮੂਹਰੇ ਮੈਂ ਕਹਿ ਕੇ ਨਹੀਂ ਸੁਣਾਉਂਦੀ, ਬਸ ਮੈਨੂੰ ਪਤਾ ਹੈ। ਪੁੱਤ ਤੂੰ ਐ ਨਾ ਕਰਿਆ ਕਰ।
ਕਿਹੜੀ ਮਾੜੀ ਘੜੀ ਸੀ ਜਿਹੜੀ ਉਹਨਾਂ ਦੇ ਘਰੇ ਵਗ ਗਈ ਮਾਂ, ਇਹ ਤਾਂ ਦੋ ਸਾਲ ਮੈਨੂੰ ਹਜੇ ਹੋਰ ਨਾ ਵਿਆਹੁੰਦੇ।
ਪੁੱਤ ਮਾਂ ਪਿਓ ਤਾਂ ਚੰਗਾ ਵੇਖ ਕੇ ਹੀ ਕਰਦਾ ਹੁੰਦਾ, ਅੱਗੇ ਤੇਰੀ ਕਿਸਮਤ 'ਚ ਹੀ ਇਹੋ ਜਿਹਾ ਕੁਝ ਲਿਖਿਆ ਸੀ, ਕੀ ਕਰੇ? ਕਹਿੰਦੇ ਹੁੰਦੇ ਆ ਨਾ, ਮਾਂ ਜਨਮ ਦੇ ਸਕਦੀ ਹੈ ਪਰ ਧੀ ਦੇ ਲੇਖ ਨਹੀਂ ਲਿਖ ਸਕਦੀ। ਪਰ ਕਰਿਆ ਵੀ ਕੀ ਜਾ।
ਸਹੀ ਗੱਲ।
ਪੁੱਤ ਤੂੰ ਐ ਨਾ ਕਰਿਆ ਕਰ ਸਾਰਾ ਦਿਨ।
ਚੱਲ ਮਾਂ ਤੂੰ ਰੋ ਨਾ, ਚੰਗਾ ਮੈਂ ਨਹੀਂ ਐ ਕਰਿਆ ਕਰਦੀ, ਚੰਗਾ ਚੰਗਾ ਤੂੰ ਜਾ, ਮਾਸੀ ਬੈਠੀ ਇਕੱਲੀ ਅੰਦਰ, ਮੈਂ ਤੁਹਾਡੇ ਵਾਸਤੇ ਨਾਲ ਚਾਹ ਬਣਾ ਕੇ ਲਿਆਉਣੀ, ਚੰਗਾ ਨਾਲ ਮੈਂ ਪੀਉਂਗੀ ਬਹਿ ਕੇ ਤੁਹਾਡੇ ਕੋਲ।
ਆ ਜਾ, ਤੂੰ ਵੀ ਆ ਜਾ।
ਹਾਂ ਬਸ ਮੈਂ ਚਾਹ ਬਣਾਉਣੀ ਮਾਂ, ਤੂੰ ਚੱਲ।
ਕਾਹਤੋਂ ਫੋਨ ਕਰੀ ਜਾਂਦੀਆਂ ਸੀ, ਛੇਤੀ ਆ ਜਾ, ਛੇਤੀ ਆ ਜਾ। ਮੇਰੀ ਸੱਸ ਕਹਿੰਦੀ ਜਾ ਭਾਈ, ਪਤਾ ਨਹੀਂ ਕੀ ਗੱਲ ਹੋ ਗਈ ਹੋਣੀ ਆ, ਛੇਤੀ ਜਾ ਕਹਿੰਦੀ।
ਭੈਣੇ, ਤੈਨੂੰ ਪਤਾ ਤਾਂ ਹੈਗਾ, ਇੱਕ ਗੱਲ ਹੀ ਆ ਮਾਂ ਕੋਲ, ਬਸ ਉਹੀ ਰੀਲ ਚੜਾਈ ਰੱਖਦੀ ਆ, ਟੈਨਸ਼ਨ ਲਈ ਬੈਠੀ ਇੱਕ ਗੱਲ ਦੀ।
ਨਹੀਂ ਪੁੱਤ, ਮੈਨੂੰ ਤਾਂ ਨਾ ਦੋ ਦਿਨ ਹੋ ਗਏ ਨੀਂਦ ਨਹੀਂ ਆਉਂਦੀ। ਮੇਰੇ ਤਾਂ ਆਹੀ ਗੱਲ ਦਿਮਾਗ ਤੇ ਚੜੀ ਫਿਰਦੀ ਐ ਵੀ ਜੇ ਆਪਣਾ ਮੁੰਡਾ ਨਾ ਵਿਆਹਿਆ ਗਿਆ ਉਹ ਫੇਰ ਕੀ ਕਰਾਂਗੇ।
ਪਹਿਲਾਂ ਤਾਂ ਮੈਨੂੰ ਐਂ ਦੱਸ ਤੂੰ, ਟੈਨਸ਼ਨ ਲੈ ਕੇ ਮੁੰਡਾ ਵਿਆਹਿਆ ਜਾਊਗਾ? ਬਹੂ ਆਜੂ ਘਰੇ?
ਹੋਰ।
ਨਹੀਂ,
ਸਿਹਤ ਖਰਾਬ ਕਰ ਲੇਂਗੀ, ਜਿਹੜੇ ਪੈਸੇ ਲੱਗਣਗੇ ਉਹ ਵੱਖਰੇ, ਇੱਥੇ ਸਾਂਭਣਾ ਵੀ ਨਹੀਂ ਕਿਸੇ ਨੇ, ਇਹਨੂੰ ਕਿਹਨੇ ਵਿਆਹੁਣਾ ਫਿਰ?
ਮੇਰੀ ਗੱਲ ਸੁਣ ਪੁੱਤ, ਹੁਣ ਫਿਰ ਸੰਸਾ ਕਿਹੜਾ ਕਲੇ ਤੋਂ ਆਉਂਦਾ ਹਨਾ, ਤੇ ਹੁਣ ਆਏ ਵੜ ਵੜ ਸੰਸਾ ਖਾਈ ਜਾਂਦਾ ਵੀ ਇੱਕ ਤਾਂ ਘਰੇ ਆਪਦੇ ਪਹੁੰਚ ਨਹੀਂ, ਜੇ ਤਾਂ ਜ਼ਮੀਨ ਹੋਵੇ ਕੋਈ ਚੱਜ ਦੀ ਤਾਂ ਆਪੇ ਜ਼ਮੀਨ ਨੂੰ ਰਿਸ਼ਤਾ ਹੋ ਜੇ, ਵੀ ਹੁਣ ਤਾਂ ਹੱਥ ਪੈਰ ਬੰਨਣੇ ਪੈਣਗੇ ਭਾਈ ਕਿਸੇ ਮੂਹਰੇ।
ਮਾਂ, ਤੇਰੇ ਭਾ ਦੀ ਮੈਨੂੰ ਫਿਕਰ ਨਹੀਂ ਹੈਗੀ ਗੀ। ਮੈਨੂੰ ਪਤਾ ਗਾ ਵੀ ਮੇਰਾ ਭਰਾ ਗਾ, ਮੇਰੇ ਨਾਲ ਦਾ ਜੰਮਿਆ, ਮੇਰੀ ਭੈਣ ਵੀ ਬਾਹਰੋਂ ਠਾਉਣੀ ਆ, ਤੈਨੂੰ ਵੀ ਪਤਾ ਗਾ ਆਪਣੇ ਤਾਂ ਜ਼ਮੀਨਾਂ ਤੋਂ ਬਿਨਾਂ ਰਿਸ਼ਤਾ ਵੀ ਨਹੀਂ ਕਰਦੇ ਹੈਗੇ ਗੇ।
ਹੋਰ ਭੈਣੇ।
ਘਰ ਨੂੰ ਇਕੱਲੇ ਨੂੰ ਕੀ ਕਰਾਂਗੇ? ਮੈਨੂੰ ਵੀ ਆ ਜਦੋਂ ਮੈਂ ਘਰੇ ਆਵਾਂ ਮੇਰੀ ਭਰਜਾਈ ਹੋਵੇ, ਭਤੀਜੇ ਭਤੀਜੀਆਂ ਖੇਡਦੇ ਹੋਣ ਵਿਹੜੇ 'ਚ। ਹੁਣ ਜਿਹੜੀ ਮਾਂ ਫਿਰਦੀ ਹੁੰਦੀ ਆ ਇਕੱਲੀ, ਕੀ ਕਰਾਂ ਮੈਂ? ਮੇਰਾ ਬਥੇਰਾ ਢਿੱਡ ਮੱਚਦਾ ਗਾ।
ਤਾਂ ਹੀ ਤਾਂ ਤੈਨੂੰ ਸੱਦਿਆ ਪੁੱਤ, ਮੈਂ ਤੈਨੂੰ ਐਂ ਕਹਿਣੀ ਆ, ਕੋਈ ਆਂਢਣਾ ਗੁਆਂਢਣਾ ਨੂੰ ਕਹਿ ਕੇ, ਕੋਈ ਰਿਸ਼ਤੇਦਾਰਾਂ ਨੂੰ ਕਹਿ ਕੇ ਵੀ ਭਾਵੇਂ ਜਮਾਂ ਗਰੀਬ ਘਰ ਦੀ ਹੋ ਜੇ ਤਾਂ ਆਪਣੀ ਰੋਟੀ ਪੱਕਦੀ ਹੋ ਜੂਗੀ।
ਹੋਰ ਭੈਣੇ, ਕਿਸੇ ਨੂੰ ਕਹਿ ਦੇ, ਕੋਈ ਰਿਸ਼ਤੇਦਾਰੀ 'ਚ ਹੋਊਗੀ।
ਹਰਪ੍ਰੀਤ, ਮੈਂ ਤਾਂ ਬਥੇਰੇ ਪਾਸੇ ਹੱਥ ਪੱਲਾ ਮਾਰੀ ਜਾਨੀ ਆ, ਮੈਂ ਤਾਂ ਹਰ ਪਾਸੇ ਕਹਿ ਰੱਖਿਆ ਵੀ ਮੇਰੇ ਭਰਾ ਨੂੰ ਰਿਸ਼ਤਾ ਕਰਾ ਦਿਓ। ਦੇਖ ਲਾ, ਫੋਟੋ ਪਸੰਦ ਕਰ ਲੈਂਦੇ ਹੈਗੇ ਤੇ ਮਗਰੋਂ ਕਹਿ ਦਿੰਦੇ ਆ ਜ਼ਮੀਨ ਕਿੰਨੀ ਹੈ। ਜਦੋਂ ਮੈਂ ਕਹਿ ਦਿੰਦੀ ਹਾਂ ਜ਼ਮੀਨ ਤਾਂ ਭਾਈ ਹੈ ਨਹੀਂ ਗੀ, ਅਗਲਾ ਚੁੱਪ ਹੀ ਕਰ ਜਾਂਦਾ, ਕੋਈ ਨਾ ਦੱਸਾਂਗੇ।
ਆਹੀ ਤਾਂ ਰੋਲ ਆ, ਜ਼ਮੀਨ ਤੇ ਆ ਕੇ ਗੱਲ ਮੁੱਕ ਜਾਂਦੀ ਬਸ। ਰਿਸ਼ਤੇ ਤਾਂ ਊਂ ਵੀ ਬਥੇਰੇ ਆਉਂਦੇ ਆ, ਜੇ ਜ਼ਮੀਨ ਹੀ ਹੈ ਨਹੀਂ, ਹੁੰਦਾ ਹੀ ਨਹੀਂ।
ਸਹੀ ਗੱਲ ਹੈ ਪੁੱਤ।
ਹੋਰ
ਅਗਲਾ ਕਹਿ ਜਾਂਦਾ ਜਦੋਂ ਜ਼ਮੀਨ ਹੈ ਨਹੀਂ ਕਿ ਕੀ ਜੱਟ ਦੇ ਪੁੱਤ ਨੂੰ ਰਿਸ਼ਤਾ ਕਰਨਾ ਹੈ, ਤੇ ਹੁਣ ਕੋਈ ਭੁੱਖੀ ਤਾਂ ਨਹੀਂ ਮਰਦੀ, ਕਮਾ ਕੇ ਤਾਂ ਖਵਾਊਗਾ ਹੀ ਪੁੱਤ।
ਉਹੀ ਤਾਂ ਗੱਲ ਆ ਗਈ ਵੀ ਰੋਟੀ ਪੱਖੋਂ ਤਾਂ ਨਹੀਂ ਮਾਰਦੇ ਹੈਗੇ, ਨਾਲੇ ਜ਼ਮੀਨਾਂ ਕਿਹੜਾ ਨਾਲ ਜਾਣੀਆਂ ਨੇ, ਕੋਈ ਘਰ ਬਾਰ ਨਹੀਂ ਨਾਲ ਜਾਣਾਗਾ। ਦੋ ਟਾਈਮ ਦੀ ਰੋਟੀ ਆ, ਹੈਂ, ਇਹੀ ਖਾ ਕੇ ਕਹਿੰਦੇ ਹੁੰਦੇ ਬੰਦਾ ਸਾਰੀ ਦਿਹਾੜੀ ਮਰੂ ਮਰੂ ਕਰਦਾ, ਜ਼ਿੰਦਗੀ ਆਈਂ ਲੰਘ ਜਾਂਦੀ, ਆਈਂ ਮਰ ਜਾਂਦਾ, ਨਾਲ ਨਾਲੇ ਜਾਂਦਾ ਨਹੀਂ ਕੁਛ।
ਹਾਂ, ਸਹੀ ਗੱਲ ਹੈ। ਨਾਲੇ ਪੁੱਤ ਜਿਹਨੇ ਕਮਾਉਣੀਆਂ ਉਹਨਾਂ ਨੂੰ ਤਾਂ ਭਾਵੇਂ ਮੁਰੱਬਿਆਂ ਦੇ ਮੁਰੱਬੇ ਹੋਣ, ਉਹ ਵੀ ਵੇਚ ਕੇ ਖਾ ਲੈਂਦੇ ਐ।
ਮਰੱਬਿਆਂ ਦੇ ਮਰੱਬੇ ਆ ਮੇਲੇ ਕੇ ਦੇਖ ਲੈ ਕੀ ਹਾਲ ਹੋਇਆ।
ਹਾਂ, ਵੇਖ ਲੈ। ਹਾਂ, ਚੱਲ ਆਪਣਾ ਮੁੰਡਾ ਤਾਂ ਵਧੀਆ ਕਮਾਉਂਦਾ, ਕੰਮ ਤੇ ਲੱਗਿਆ ਪਿਆ।
ਉਹੀ ਤਾਂ ਗੱਲ ਆ, ਉਹਨੇ ਪਿਓ ਦੀ ਪੰਜਾਹ ਬਣਾਈ, ਪੰਜਾਹ ਕਿੱਲੇ ਵੀ ਵੇਚਤੀ, ਪੰਜਾਹ ਦੇ ਪੰਜਾਹ ਨਹੀਂ ਰਹਿਣ ਦਿੱਤੇ।
ਸਾਰੇ ਵੇਚ ਵੱਟ ਕੇ ਖਾ ਗਿਆ।
ਹਾਂ।
ਪੁੱਤ ਸਾਰੇ ਲੋਕ ਨਹੀਂ ਨਾ ਇੱਕੋ ਜਿਹੇ ਹੁੰਦੇ, ਹੁਣ ਧੀ ਵਾਲਾ ਤਾਂ ਸੌ ਸੋਚਦਾ ਗਾ।
ਹੋਰ ਮੈਂ ਤਾਂ ਘਰੇ ਵੀ ਇਹੀ ਗੱਲਾਂ ਕਰਦੀ ਰਹਿੰਦੀ ਹਾਂ, ਇਕੱਲੀ ਬੈਠੀ ਵੀ ਆਪਣੇ ਆਪ ਨਾਲ ਵੀ ਕਰੀ ਜਾਂਦੀ ਰਹਿੰਦੀ ਹਾਂ ਮੈਂ ਤਾਂ ਵੀ ਹਾਏ ਰੱਬਾ, ਵੀ ਸਾਡੇ ਕਰਮਾਂ 'ਚ ਇੰਨੇ ਕਾਹਤੋਂ ਦੁੱਖ ਲਿਖੇ ਆ, ਵੀ ਸਾਡਾ ਕਿਹੜਾ ਭੁੰਨ ਕੇ ਬੀਜਿਆ ਵਿਆ ਗਾ।
ਭੈਣੇ, ਤੂੰ ਤਾਂ ਜਮੀ ਮਾਂ ਨਾਲ ਦੀ ਆ। ਮਾਂ ਵੀ ਬਸ ਆਹੀ ਗੱਲ ਹੁੰਦੀ ਹੈ, ਜਦੋਂ ਮੈਂ ਕੋਲ ਬਹਿ ਜਾ, ਮਾਂ ਤਾਂ ਬਸ ਵੀਰੇ ਦੀ ਗੱਲ ਚੱਕ ਲੈਂਦੀ ਹੈ, ਹੈਂ ਹੋ ਜਾਊਗਾ ਮੁੰਡੇ ਦਾ ਵਿਆਹ? ਨਹੀਂ, ਮੈਨੂੰ ਤਾਂ ਨਹੀਂ ਲੱਗਦਾ ਹੁਣ ਵਿਆਹ ਹੋ ਜਾਊਗਾ, ਹੁਣ ਦੇਖ ਲੈ।
ਮੈਂ ਤੈਨੂੰ ਗੱਲ ਦੱਸਾਂ, ਟੈਨਸ਼ਨ ਵੀ ਕਿਉਂ ਨਾ ਕਰੇ, ਇਹਨੂੰ ਵੀ ਇਹ ਆ ਵੀ ਜਦੋਂ ਮੇਰੀਆਂ ਧੀਆਂ ਵਿਆਹੀਆਂ ਗਈਆਂ, ਜੇ ਮੈਨੂੰ ਕੁਝ ਹੋ ਗਿਆ ਨਾ, ਇਹਨਾਂ ਨੂੰ ਸਾਂਭਣ ਵਾਲੀ ਹੋਵੇ ਕੋਈ। ਜਦੋਂ ਮੇਰੀਆਂ ਧੀਆਂ ਆਉਣ, ਭੱਜ ਕੇ ਕੋਈ ਬੁਲਾਵੇ।
ਉਹੀ ਤਾਂ ਗੱਲ ਹੈ ਪੁੱਤ।
ਦੇਖ ਲਾ, ਜੇ ਆਪਣੇ ਭਰਾ ਦੀ ਦੇਹਲੀ ਵਧੂਗੀ, ਇੱਥੇ ਆਪਣੀ ਭਰਜਾਈ ਹੋਊਗੀ, ਆਪਾਂ ਨੂੰ ਵੀ ਫੇਰ ਹੀ ਕਿਸੇ ਨੇ ਪਾਣੀ ਪੁੱਛਣਾ ਗਾ।
ਉਹ ਤਾਂ ਹੈ ਦੀਦੀ, ਮੈਂ ਮੰਨਦੀ ਆ, ਫਿਰ ਹੁਣ ਟੈਨਸ਼ਨ ਕਿਉਂ ਲਈ ਰੱਖਦੀ ਹੈ ਮੰਮੀ?
ਟੈਨਸ਼ਨ ਤਾਂ ਪੁੱਤ ਐਂ ਆਉਂਦੀ ਐ ਵੀ ਹੁਣ ਮੈਂ ਕਿਹੜਾ ਸਦਾ ਬੈਠੀ ਰਹੂੰਗੀ। ਜੇ ਤੁਹਾਡੇ ਨਾਲ ਕੋਈ ਵਰਤਣ ਵਾਲਾ ਹੋਊਗਾ, ਭੈਣ ਭਰਾ ਭਰਜਾਈ ਹੋਊਗੀ, ਤਾਂ ਤੁਸੀਂ ਆਪਸ ਵਿੱਚ ਵਰਤ ਲਓਗੇ, ਨਹੀਂ ਕਿਹਦੇ ਆ ਕੇ ਖੜੋਗੀਆਂ? ਇਹ ਰੋਟੀ ਕਰਨੀ ਉਹਦਾ ਜਵਾਕ ਜਬਕੂਗਾ ਇਹ।
ਮੇਨ ਉਹੀ ਤਾਂ ਗੱਲ ਆ। ਨਾਲੇ ਹਰਪ੍ਰੀਤ, ਗੱਲ ਇਹ ਨਹੀਂ ਹੈਗੀ ਗੀ, ਉਹਦੇ ਵਿਆਹ ਦੀ ਗੱਲ ਨਹੀਂ ਹੈਗੀ। ਹੁਣ ਜੇ ਉਹਨੂੰ ਵਿਆਹਾਂਗੇ, ਤੇਰੀ ਵੀ ਉਮਰ ਹੋਈ ਜਾਂਦੀ ਆ, ਤੈਨੂੰ ਵੀ ਬਾਹਰੋਂ ਉਠਾਉਣਾ ਗਾ, ਤੇ ਉਹਨੂੰ ਛੱਡ ਕੇ ਪਹਿਲਾਂ ਤੈਨੂੰ ਵਿਆਹ ਤਾਂ ਫਿਰ ਤਾਂ ਉਹਨੂੰ ਜਮੀ ਰਿਸ਼ਤਾ ਨਹੀਂ ਹੋਣਾਗਾ।
ਸਹੀ ਗੱਲ ਹੈ ਪੁੱਤ, ਹਾਈ ਤਾਂ ਮੈਨੂੰ ਝੋਰਾ ਵੜ ਵੜ ਖਾਂਦਾ। ਇੱਕ ਨਪੁੱਤੇ ਲੋਕ ਨਹੀਂ ਟਿਕਣ ਦਿੰਦੇ, ਤੈਨੂੰ ਪਤਾ ਨਾ ਤੇਰੀਆਂ ਚਾਚੀਆਂ ਤਾਈਆਂ ਦਾ, ਲੰਘਣ ਨਹੀਂ ਦਿੰਦੀਆਂ, ਵਿੱਚ ਦੀ ਗੱਲਾਂ ਕੱਢਦੀਆਂ ਨੇ।
ਨਹੀਂ ਮੰਮੀ, ਚਾਚੀਆਂ ਤਾਈਆਂ ਦੀ ਤਾਂ ਤੂੰ ਨਾ ਹੀ ਗੱਲ ਕਰ।
ਹੂੰ।
ਉਹੀ ਚਾਚੀਆਂ ਤਾਈਆਂ ਨੇਗੀਆਂ ਜੋ ਚਾਚਾ ਕੁੱਟ ਕੇ ਘਰੋਂ ਕੱਢ ਦਿੰਦਾ ਹੁੰਦਾ ਸੀਗਾ, ਇੱਥੇ ਬੈਠੀਆਂ ਹੁੰਦੀਆਂ ਸੀ ਖੂੰਜੇ 'ਚ ਲੱਗੀਆਂ, ਕਹਿ ਦਿੰਦੀਆਂ ਸੀ ਲੂਣ ਨਾਲ ਰੋਟੀ ਕੋਈ ਦੇ ਦੇ।
ਪੁੱਤ ਉਹ ਟਾਈਮ ਤਾਂ ਅਗਲਾ ਆਪਦੇ ਭੁੱਲ ਜਾਂਦਾ ਹੁੰਦਾ, ਹੁਣ ਕਹਿਣ ਜੋਗਰੀਆਂ ਹੋ ਗਈਆਂ ਆਪਾਂ ਨੂੰ, ਉਹ ਮਿਹਣੇ ਮਾਰਨ ਜੋਗਰੀਆਂ।
ਸਾਡੀ ਮਾਂ ਮਰ ਗਈ, ਤੁਹਾਡੀਆਂ ਰੋਟੀਆਂ ਥੱਪਦੀ ਕਹਿ, ਤੁਹਾਨੂੰ ਸਾਂਭਦੀ, ਤੁਹਾਡੇ ਜਵਾਕਾਂ ਨੂੰ ਸਾਂਭਦੀ, ਹੁਣ ਉਹ ਬੋਲਣ ਵਾਲੀਆਂ ਆ ਗਈਆਂ।
ਉਹ ਅਗਲਾ ਆਪਦੀ ਮੰਜੀ ਥੱਲੇ ਸੋਟਾ ਨਹੀਂ ਮਾਰਦਾ ਨਾ।
ਉਹੀ ਤਾਂ ਗੱਲ ਹੈ ਪੁੱਤ, ਹੁਣ ਤੇਰੇ ਦਾਦਾ ਦਾਦੀ ਨੇ ਵੀ ਦੇਖ ਲੈ ਆਪਣੇ ਨਾਲ ਧੋਖਾ ਕੀਤਾ, ਉਹਨਾਂ ਨੂੰ ਤਾਂ ਆਪਦਾ ਹਿੱਸਾ ਦੇ ਗਿਆ।
ਤੈਨੂੰ ਤਾਂ ਪਤਾ ਨਹੀਂ, ਦਾਦੀ ਨਾ ਮੰਮੀ ਦੇ ਥੱਪੜ ਵੀ ਮਾਰ ਜਾਂਦੀ ਹੁੰਦੀ ਸੀਗੀ।
ਹੂੰ। ਹੈ ਮੰਮੀ?
ਤੇ ਹੋਰ ਪੁੱਤ, ਮੈਂ ਤਾਂ ਲੋਕਾਂ ਦੀ ਸ਼ਰਮ ਦੀ ਮਾਰੀ ਫੇਰ ਵੀ ਕਦੇ ਘਰੋਂ ਪੈਰ ਨਹੀਂ ਸੀ ਪੱਟਿਆ।
ਹੂੰ।
ਨਾ ਕੀ ਧੋਖਾ ਕੀਤਾ ਉਹਨਾਂ ਨੇ?
ਪੁੱਤ ਆਪਦੇ ਹਿੱਸੇ ਦੀ ਜ਼ਮੀਨ ਤੇਰੇ ਦੋਨਾਂ ਚਾਚਿਆਂ ਦੇ ਨਾਂ ਕਰਵਾ ਗਿਆ ਤੇ ਆਪਾਂ ਨੂੰ ਆ ਤੇਰੇ ਪਿਓ ਵਾਲਾ ਹਿੱਸਾ ਹੀ ਮਿਲਿਆ, ਤਾਂ ਕਰਕੇ ਤਾਂ ਆਪਾਂ ਪਿੱਛੇ ਆ ਉਹਨਾਂ ਤੋਂ, ਹੋਰ ਕਿਵੇਂ ਆ?
ਉਹ ਵੀ ਜਦੋਂ ਦੇਖ ਲਾ ਡੈਡੀ ਬਿਮਾਰ ਸੀਗਾ, ਉਦੋਂ ਆਪਾਂ ਵੇਚੀ ਹੈਗੀ।
ਉਹੀ ਤਾਂ ਗੱਲ ਹੈ ਪੁੱਤ, ਜੇ ਹੁਣ ਤੇਰੇ ਪਿਓ ਦਾ ਇਲਾਜ ਨਹੀਂ ਸੀ ਕਰਾਉਂਦੇ, ਫਿਰ ਇਹਨਾਂ ਨੇ ਹੀ ਕਹਿਣਾ ਸੀਗਾ ਅੰਦਰ ਪਾ ਕੇ ਮਾਰਤਾ ਸਾਡਾ।
ਇਹ ਤਾਂ ਮੰਮੀ ਨੂੰ ਉਦੋਂ ਨਹੀਂ ਸੀ ਰਹਿਣ ਦਿੰਦੇ। ਅਮ, ਮੰਮੀ ਇੱਕ ਵਾਰੀ ਤੂੰ ਪਿੰਡ ਗਈ ਸੀਗੀ ਹਨਾ, ਮੰਮੀ ਦੇ ਘਰ ਰਜਾਈਆਂ ਤੱਕ ਕੱਢ ਲਈਆਂ ਸੀ ਇਹਨਾਂ ਨੇ ਪੇਟੀ ਚੋਂ ਰਲ ਕੇ।
ਤਾਂ ਹੀ ਮੈਂ ਸੋਚੀ ਜਾਵਾਂ ਵੀ ਆਪਣੇ ਸਰੀਕੇ ਕਬੀਲੇ ਕੋਲ ਤਾਂ ਇੰਨਾ ਕੁਛ ਹੈ, ਜ਼ਮੀਨ ਹੈ, ਚੰਗੇ ਘਰ-ਬਾਰ ਹੈ, ਹੈਂ, ਵੀ ਆਪਣੇ ਕੋਲ ਕਿਉਂ ਨਹੀਂ ਹੈਗਾ? ਆਹ ਗੱਲ ਤਾਂ ਮੈਨੂੰ ਪਤਾ ਹੀ ਨਹੀਂ ਸੀ।
ਪੁੱਤ ਤੈਨੂੰ ਕੀ ਪਤਾ ਗਾ, ਜਦੋਂ ਤਾਂ ਜ਼ਮੀਨ ਨਾ ਕਰਾਉਣੀ ਸੀ ਤੇ ਪੈਸਾ ਟਕਾ ਲੈਣਾ ਸੀ ਤੇਰੇ ਦਾਦੇ ਤੋਂ, ਉਦੋਂ ਤਾਂ ਮਿੱਠੇ ਪਿਆਰੇ ਸੀ। ਜਦੋਂ ਸਭ ਕੁਛ ਉਹਨੇ ਨਾ ਕਰਾਤਾ, ਉਦੋਂ ਮੇਰੇ ਚੁੱਲ੍ਹੇ ਤੇ ਸਿੱਟ ਗਏ। ਮੁੜ ਕੇ ਸਾਂਭਾ ਸਮਾਈ ਵੀ ਮੈਂ ਕਰੀ, ਧੰਦ ਵੀ ਮੈਂ ਪਿੱਟਿਆ ਤੇ ਭੋਗ ਵੀ ਮੈਂ ਪਾਏ ਇੱਥੇ ਲਾ ਲਾ ਪੈਸੇ।
ਮੈਂ ਤੇ ਲਾਡੀ ਸੀਗੇ ਅਸੀਂ ਛੋਟੇ ਛੋਟੇ, ਆਪਣੇ ਬਾਪੂ ਨੂੰ ਤਾਂ ਨਾ ਭੜਕਾਤਾ। ਬਾਪੂ ਨੇ ਮੰਮੀ ਨੂੰ ਇੰਨਾ ਕੁੱਟਿਆ, ਸਾਨੂੰ ਮੰਮੀ ਨੇ ਸਾਰੀ ਰਾਤ ਦੋਨਾਂ ਨੂੰ ਆਏ ਬੁੱਕਲ 'ਚ ਲੈ ਕੇ ਰਾਹ ਤੇ ਕੱਢੀ।
ਹਾਏ।
ਇਹੋ ਜਿਹੇ ਨੇਗੇ ਜਿਹੜੇ ਮੰਮੀ ਨੇ ਦਿਨ ਦੇਖਿਆ ਤਾਂ ਕਿਸੇ ਨੇ ਦੇਖੇ ਨਹੀਂ ਹੋਣਗੇ।
ਉਹੀ ਤੇ ਗੱਲ ਹੈ ਪੁੱਤ, ਤਾਂ ਹੀ ਤਾਂ ਮੈਨੂੰ ਝੋਰਾ ਐ ਵੜ ਵੜ ਖਾਂਦਾ ਗਾ ਵੀ ਚੱਲ ਮੇਰੇ ਜਵਾਕਾਂ ਦੀ ਜ਼ਿੰਦਗੀ ਸੌਖੀ ਨਿਕਲ ਜੇ, ਚੱਲ ਮੈਂ ਤਾਂ ਕੁੱਟਾ ਮਾਰਾਂ ਖਾ ਕੇ ਆਪਦਾ ਟਾਈਮ ਕੱਢ ਲਿਆ।
ਮਾਂ, ਮੈਂ ਤਾਂ ਬਥੇਰੀ ਸੌਖੀ ਆ, ਔਖਾ ਤਾਂ ਮੈਨੂੰ ਨਾ ਇੱਧਰੋਂ ਆ ਗਈ।
ਉਹੀ ਤਾਂ ਗੱਲ ਹੈ ਪੁੱਤ, ਇਹਦਾ ਤਾਂ ਹੁਣ ਆਪਦੇ ਸਾਰੇ ਆ, ਦੋ ਭਮਾਲੀਆਂ ਦੇ ਕੇ ਤੋਰ ਦਿਆਂਗੇ। ਹੁਣ ਮੁੰਡੇ ਨੂੰ ਰਿਸ਼ਤਾ ਹੋਵੇ ਤਾਂ ਮੇਰਾ ਫਰਜ਼ ਲੈ ਜੇ ਬਸ।
ਭੈਣੇ, ਤੂੰ ਗੱਲ ਕਰੀ ਨਾ, ਮਾਸੀ ਨਾਲ ਗੱਲ ਕਰ ਲਈ, ਕਈ ਵਾਰ ਮਾਸੀ ਦੀ ਨਿਗਾਹ 'ਚ ਹੁੰਦਾ ਕੋਈ ਰਿਸ਼ਤਾ।
ਮੈਂ ਕੋਈ ਨਾ, ਮੈਂ ਕਰੂੰਗੀ ਗੱਲ, ਮੰਮੀ ਨਾਲ ਹੀ ਕਰੂੰਗੀ ਵੀ ਮੰਮੀ ਕੋ ਆਪਦੀਆਂ ਭੈਣਾਂ ਭੂਣਾਂ ਨਾਲ ਕਰ ਲੂਗੀ ਗਾਂਹ ਰਿਸ਼ਤੇਦਾਰੀ 'ਚ।
ਸਹੀ ਗੱਲ ਹੈ ਪੁੱਤ, ਤੇਰੀ ਸੱਸ ਦਾ ਸੁਭਾਅ ਵੀ ਚੰਗਾ ਗਾ, ਉਹ ਵੀ ਸਮਝਦੀ ਆ ਆਪਣੀ ਗਰੀਬੀ ਨੂੰ।
ਹੋਰ ਨਹੀਂ, ਮੇਰੀ ਗੱਲ ਸੁਣ, ਕੋਈ ਹੋਰ ਸੱਸ ਹੋਵੇ ਨਾ, ਅਗਲੀ ਕਹਿ ਦੇ ਤੇਰਾ ਕੀ ਰੱਖਿਆ, ਚੌਥੇ ਦਿਨ ਪਿੰਡ ਵਗ ਜਾਂਦੀ ਹੈਗੀ, ਚੌਥੇ ਦਿਨ ਪ- ਪਿੰਡ ਵਗ ਜਾਂਦੀ ਹੈ, ਕੀ ਰੱਖਿਆ। ਮੇਰੀ ਸੱਸ ਤਾਂ ਐਂ ਕਹਿ ਦਿੰਦੀ ਨਾ ਪੁੱਤ, ਧੀਆਂ ਮਾਂ ਬਾਪ ਦਾ ਘਰ ਛੱਡ ਕੇ ਆਉਂਦੀਆਂ ਨੇ, ਅਸੀਂ ਕਿਹੜਾ ਮੁੱਲ ਲੈ ਲਿਆ ਤੈਨੂੰ, ਵਗ ਜਾ। ਉਹ ਤਾਂ ਆਪ ਹੀ ਕਹਿ ਦਿੰਦੀ ਹੈ ਮੈਨੂੰ।
ਸਹੀ ਗੱਲ ਹੈ।
ਚੱਲ ਵਧੀਆ।
ਨਾ ਭਾਈ, ਇਸ ਗੱਲੋਂ ਤਾਂ ਸਾਡੀ ਵੀ ਜਾਨ ਸੌਖੀ ਹੈ ਵੀ ਚੱਲ ਤੂੰ ਵਿਆਹੀ ਆ, ਚਾਰ ਰੁਪਈਏ ਲਾਏ ਆ, ਸੌਖੀ ਆ ਆਪਦੇ ਘਰੇ ਆਈ। ਮੈਂ ਤਾਂ ਹੱਥ ਬੰਨ੍ਹਦੀ ਆ ਵੀ ਚੱਲ ਇਹਨੂੰ ਇਹੋ ਜਿਹੇ ਟੱਕਰ ਜਾਣ।
ਮੈਂ ਤਾਂ ਮੰਮੀ ਜੇ ਮੇਰਾ ਬੱਸ ਚੱਲਿਆ ਇਹਦਾ ਰਿਸ਼ਤਾ ਤਾਂ ਮੈਂ ਹੀ ਲੈ ਜੂ, ਇਹਦੀ ਤਾਂ ਤੂੰ ਟੈਨਸ਼ਨ ਨਾ ਲੈ, ਆਪਾਂ ਨੂੰ ਤਾਂ ਉਹਦੀ ਟੈਨਸ਼ਨ ਹੈਗੀ।
ਹੈਂ। ਤੂੰ ਪੁੱਤ ਬਸ ਮੁੰਡੇ ਨੂੰ ਵਿੰਗਾ ਟੇਢਾ ਕੋਈ ਹੋ ਜੇ, ਇਹਦਾ ਸਾਕ ਲੈ ਜੀ ਆਪਦੇ ਕੋਲ, ਦੋਨੇ ਭੈਣਾਂ ਆਪਸ ਵਿੱਚ ਦੀ ਵਰਤਿਓ।
ਉਹ ਮੇਰਾ ਤਾਂ ਹੁੰਦਾ ਹੀ ਰਹੂਗਾ, ਕੋਈ ਨਾ, ਪਹਿਲਾਂ ਵੀਰੇ ਦਾ ਕਰਵਾ ਦਿਓ ਤੁਸੀਂ ਵਿਆਹ।
ਹੋਰ ਇੱਥੇ ਦੇਖ ਲਾ, ਜਿਵੇਂ ਹੁਣ ਉਹਨਾਂ ਦੇ ਦੋ ਜਵਾਕ ਹੋ ਗਏ ਨੇਗੇ, ਉਹ ਰਿਸ਼ਤਾ ਆਪਣੇ ਲਾਡੀ ਨੂੰ ਹੁੰਦਾ ਸੀਗਾ, ਇਹਨਾਂ ਨੇ ਭਾਨੀ ਮਾਰਤੀ।
ਫਿਰ
ਉਹ ਤੇਰੀ ਚਾਚੀ ਨਾਲ ਸਕੀਰੀ ਮਿਲਦੀ ਸੀ ਤਾਂ ਭਾਨੀ ਮਾਰੀ ਐ।
ਇਹੋ ਜਿਹੇ ਤੁਸੀਂ ਹੋ ਹੁਣ ਬੁਲਾਉਂਦੇ ਹੋ, ਦਫਾ ਕਰੋ ਪਰੇ, ਇਹੋ ਜਿਹੇ ਰਿਸ਼ਤੇਦਾਰਾਂ ਤੋਂ ਕੀ ਕਰਾਉਣਾ ਆਪਾਂ।
ਹਾਂ, ਫਿਰ ਕੀ ਕਰੀਏ ਪੁੱਤ, ਉਤਲੇ ਮਨੋਂ ਤਾਂ ਕਿ ਮ- ਮਾੜਾ ਮੋਟਾ ਰੱਖਣਾ ਹੀ ਪੈਂਦਾ ਸਰੀਕੇ ਨਾਲ।
ਬਹੂ ਬਹੂ ਉਹਦੇ ਮੈਨੂੰ ਟੱਕਰੀ ਸੀ ਜਿੱਦੇ ਮੈਂ ਪਿਛਲੀ ਵਾਰ ਨਹੀਂ ਸੀ ਆਈ, ਹਨਾ, ਅੱਡੇ 'ਚ ਖੜੀ ਸੀਗੀ, ਉਹਨੇ ਵੀ ਕਿਤੇ ਬਠਿੰਡੇ ਜਾਣਾ ਸੀ ਤੇ ਮੈਨੂੰ ਕਹਿੰਦੀ ਦੀਦੀ, ਕਹਿੰਦੀ ਮੈਨੂੰ ਕਹਿੰਦੀ ਪਤਾ ਸਾਰੀ ਗੱਲ ਦਾ ਵੀ ਮੇਰਾ ਲਾਡੀ ਨੂੰ ਰਿਸ਼ਤਾ ਹੁੰਦਾ ਸੀਗਾ।
ਹਾਂ। ਹਾਂ।
ਮੈਂ ਕਿਹਾ ਫੇਰ? ਕਹਿੰਦੀ ਕੀ ਕਰਾਂ, ਕਹਿੰਦੀ ਹੁਣ ਨਾਲੇ ਕਹਿੰਦੀ ਮੈਨੂੰ ਮਿਹਣੇ ਮਾਰਦੇ, ਬੜਾ ਤੰਗ ਕਰਦੀਆਂ ਨੇ ਬਹੂ ਨੂੰ।
ਹੂੰ ਹੂੰ ਮੈਨੇ ਕਾਹਤੋਂ ਮਾਰਦੀ ਆ?
ਹਾਂ, ਮਿਹਣੇ ਬਸ ਆਹੀ ਵੀ ਤੇਰੇ ਇੰਨੇ ਟਾਈਮ ਬਾਅਦ ਜਵਾਕ ਹੋਇਆ, ਉਹ ਵੀ ਕੁੜੀ ਜੰਮਤੀ।
ਲੈ, ਪੁੱਠੀਆਂ ਗੱਲਾਂ ਨੇ ਪੁੱਤ।
ਸ਼ੁਕਰ ਕਰੋ ਕਿ ਤੁਹਾਡਾ ਵਿਆਹ ਹੋ ਗਿਆ ਤੁਹਾਡੇ
ਹਾਂ, ਇਹਨਾਂ ਨੂੰ ਤਾਂ ਕਿਸੇ ਨੇ ਦੇਣੀ ਵੀ ਨਹੀਂ ਸੀ।
ਹਾਂ, ਪੁੱਠੀਆਂ ਗੱਲਾਂ ਨੇ ਲੋਕਾਂ ਕੋਲੇ। ਆਪਾਂ ਤਾਂ ਐਂ ਹੱਥ ਬੰਨ੍ਹਦੇ ਆ ਵੀ ਰਿਸ਼ਤਾ ਹੋ ਜੇ ਭਾਈ, ਧੀ ਵੀ ਪੁੱਤਾਂ ਵਰਗੀ ਹੁੰਦੀ ਆ ਜੇ ਕੋਈ ਸਮਝੇ। ਤੁਸੀਂ ਵੀ ਧੀਆਂ ਹੀ ਹੋ ਹੁਣ। ਹੁਣ ਜੇ ਮੇਰੇ ਸੀਗੀਆਂ ਤਾਂ ਮੈਂ ਬੈਠੀ ਦੁੱਖ ਸੁੱਖ ਕਰੀ ਜਾਂਦੀ ਆ। ਹੈਂ, ਮੁੰਡੇ ਕਿੱਥੇ ਸੁਣਦੇ ਆ ਗੱਲ।
ਸਹੀ ਗੱਲ ਆ ਮਾਂ, ਕਹਿੰਦੇ ਹੁੰਦੇ ਆ ਦੁੱਖ ਸੁੱਖ ਵੀ ਤੇਰੇ ਨਾਲ ਆ। ਇਹ ਤੋਂ ਬਾਅਦ ਭਰਜਾਈ ਚੰਗੀ ਆ ਜੇ ਤਾਂ ਉਹ ਮਾਂ ਦੀ ਜਗ੍ਹਾ ਲੈ ਲੈਂਦੀ ਹੈਗੀ ਹੈਂ, ਤੇ ਨਹੀਂ ਤਾਂ
ਭਰਜਾਈ ਮਾੜੀ ਹੋਵੇ ਫਿਰ ਤਾਂ ਪੇਕੇ ਟੁੱਟ ਜਾਂਦੇ ਆ।
ਨਾ ਮੰਮੀ, ਇਹ ਤਾਂ ਤੂੰ ਟੈਨਸ਼ਨ ਨਾ ਲੈ, ਸਾਡੀ ਭਰਜਾਈ ਆ ਗਈ ਨਾ, ਅਸੀਂ ਤਾਂ ਉਹਨੂੰ ਕੁਛ ਨਹੀਂ ਕਹਿੰਦੀਆਂ।
ਬਸ ਪੁੱਤ, ਗਰੀਬ ਘਰ ਦੀ ਹੋਵੇ, ਆਪਾਂ ਤਿੰਨੇ ਲੀੜੇ ਵੀ ਆਪਦੇ ਪਾ ਲਿਆਵਾਂਗੇ।
ਹੋਰ ਮਾਂ, ਆਪਣਾ ਤਾਂ ਇਹ ਆ ਘਰ ਚਲਾਉਣ ਵਾਲੀ ਹੋਵੇ, ਆਪਾਂ ਨੂੰ ਤਾਂ ਕਾਸੇ ਦੀ ਜ਼ਰੂਰਤ ਨਹੀਂ ਹੈਗੀ ਗੀ।
ਠੀਕ ਹੈ ਨਾ? ਸਹੀ ਗੱਲ ਹੈ ਭਾਈ, ਆਪਾਂ ਤਾਂ ਹੁਣ ਉਹੀ ਗੱਲ, ਮੈਂ ਨਹੀਂ ਭਾਈ ਕੰਮ ਤੋਂ ਟਾਲਾ ਵੜਦੀ ਸਮਾਂ, ਫਿਰ ਤਾਂ ਮੈਨੂੰ ਹੌਸਲਾ ਹੋ ਜਾਊਗਾ, ਫਿਰ ਤਾਂ ਮੈਂ ਦੁੱਗਣਾ ਕੰਮ ਕਰਿਆ ਕਰੂੰਗੀ।
ਸਹੀ ਗੱਲ ਆ। ਲੈ ਚੱਲ ਆ ਜਾ, ਜਿਹੜੀ ਤੇਰੇ ਨਾਲ ਸਫਾਈ ਸਫੂਈ ਕਰਾਉਣੀ ਆ ਮੈਂ ਹੁਣ ਕਰਾ ਦਿੰਨੀ ਆ, ਫਿਰ ਮੰਮੀ ਉਹ ਕੱਲੀਆਂ ਔਖੀ ਹੋਈ
ਹਾਂ,
ਮੈਂ ਹੀ ਕਹਿੰਦੀ ਮੰਮੀ ਤੂੰ ਬਹਿ ਜਾ, ਕੋਈ ਨਾ ਆਪਾਂ ਕਰ ਲਾਂਗੇ।
ਜਾਊਂਗਾ ਤੁਸੀਂ। ਚੱਲ ਆਪਾਂ ਕਰ ਲੈਣਾ, ਤੂੰ ਬਣਾ ਦੇ,
ਫਿਰ ਮੈਂ ਤੁਹਾਨੂੰ ਚਾਹ ਚੂ ਬਣਾ ਦਿੰਦੀ ਆ, ਰੋਟੀ ਰਾਟੀ ਬਣਾ ਦਿੰਦੀ ਆ। ਚੰਗਾ,
ਆਹੋ।
ਤੂੰ ਰੋਟੀ ਬਣਾ ਲੈ, ਅਸੀਂ ਕਰਦੀਆਂ।
ਹਾਂ, ਕਰ ਲੋ ਚੱਕ ਦਾ। ਚੱਲ ਜਿਹੜਾ ਕੋਈ ਇੱਕ ਅੱਧਾ ਦਿਨ ਆਏ ਮਾੜਾ ਮੋਟਾ ਕਰਾ ਲਿਆ ਕਰੋ ਤੇਰੇ ਨਾਲ। ਮੈਂ ਮੇਰੇ ਦਿਮਾਗ ਖਾਈ ਜਾਂਦਾ।
ਕੀ ਹੋ ਗਿਆ?
ਕੀ ਹੋਣਾ ਸੀ ਭੈਣੇ, ਬਸ ਆ ਮਨਿੰਦਰ ਬਾਹਰ ਬੈਠੀ ਹੈ, ਬਸ ਉਹੀ ਕਮਲੀ ਚਿੱਤ ਖਰਾਬ ਕਰੀ ਜਾਂਦੀ ਹੈ।
ਕੋਈ ਨਹੀਂ, ਉਹਦੇ ਮੂਹਰੇ ਤੂੰ ਨਾ ਚਿੱਤ ਖਰਾਬ ਕਰਿਆ ਕਰ, ਉਹ ਤੈਨੂੰ ਦੇਖ ਕੇ ਰੋਂਦੀ ਐ ਸਮਾਂ।
ਮੈਂ ਤਾਂ ਮੈਂ ਤਾਂ ਨਹੀਂ ਚਿੱਤ ਖਰਾਬ ਕਰਦੀ, ਪਰ ਉਹੀ ਗੱਲਾਂ ਲੈ ਕੇ ਬੈਠੀ ਹੈ।
ਕਿੱਥੇ ਤਾਂ ਤੂੰ ਬਰਿਆਉਣੀ ਆ ਉਹਨੂੰ।
ਕਹਿੰਦੀ ਮੈਂ ਮੇਰੇ ਪਿਓ ਨੂੰ ਆਪ ਉਹ ਕਰ ਲਿਆ, ਮਾਰ ਲਿਆ, ਮੈਂ ਕਸੂਰਵਾਰ ਹੈ ਉਹਦੀ ਮੌਤ ਦੀ। ਮੈਂ ਕਿਹਾ ਕਮਲੀਏ, ਧੀਆਂ ਇਹੋ ਜਿਹੀਆਂ ਹੁੰਦੀਆਂ ਵੀ ਜਿਹੜਾ ਮਾਂ ਪਿਓ ਨੂੰ ਮਾਰਨਗੀਆਂ? ਹੈਂ?
ਤੂੰ ਕਾਹਦਾ ਮਾਰ ਲਿਆ? ਉਹਦੀ ਲਿਖੀ ਸੀ ਤੇ ਉਹਨੇ ਆ ਉਹੀ ਗੱਲ, ਉਹਦੀ ਮੌਤ ਨੇ ਆਹ ਟਾਈਮ ਤੇ ਟਲਣਾ ਨਹੀਂ ਸੀਗਾ ਤੇ ਤੇਰਾ ਬਹਾਨਾ ਬਣਨਾ ਸੀਗਾ ਵੀ ਤੂੰ ਘਰੇ ਬੈਠੀ ਆ।
ਬਸ ਕਹਿੰਦੀ ਫਿਕਰ ਕਰਦਾ ਹੁੰਦਾ ਸੀ। ਮੈਂ ਕਿਹਾ ਫਿਕਰ ਤਾਂ ਹੁੰਦਾ ਹੀ ਹੈ ਮਾਂ ਪਿਓ ਨੂੰ ਧੀਆਂ ਦਾ।
ਵਿਆਹ ਤਾਂ ਇੱਕ ਇੱਕ ਵਾਰੀ ਮਸਾਂ ਹੁੰਦੇ ਆ ਸੁਖਪਾਲ, ਰੋਜ਼-ਰੋਜ਼ ਧੀਆਂ ਕਿੱਥੇ ਵਿਆਹੀ ਦੀਆਂ ਆਈਆਂ, ਤੇ ਫਿਕਰ ਕਿਵੇਂ ਨਾ ਹੋਵੇ।
ਹਾਂ, ਮੈਨੂੰ ਤਾਂ ਨਾ ਦਿਨ ਰਾਤ ਫਿਕਰ ਵੜ ਵੜ ਖਾਂਦਾ ਰਹਿੰਦਾ ਕੁੜੀ ਦਾ, ਜਦੋਂ ਐਂ ਬੁਸ ਬੁਸ ਕਰਦੀ ਹੈ। ਮੈਂ ਆਖਿਆ ਵਿਆਹੀ ਤਾਂ ਆਏ ਸੀ ਭੈਣੇ ਵੀ ਚੱਲ ਆਪਦੇ ਘਰੇ ਰੰਗੀ ਬਸੂਗੀ, ਤੇ ਮੈਨੂੰ ਕੀ ਪਤਾ ਸੀ ਵੀ ਆਹ ਪੌੜੀਆਂ ਨੂੰ ਪਹੁੰਚਾਂਗੇ, ਦੁਬਾਰਾ ਘਰੇ ਆ ਕੇ ਬੈਠ ਜੂਗੀ।
ਇਹਦੇ ਲਿਖੇ ਦਾ ਨਹੀਂ ਸੀ ਆਪਾਂ ਨੂੰ ਪਤਾ, ਜੇ ਇਹਦੇ ਲਿਖੇ ਦਾ ਪਤਾ ਹੁੰਦਾ ਫੇਰ ਹੀ ਸੀ ਨਾ। ਕਹਿੰਦੇ ਤਾਂ ਹੁੰਦੇ ਵੀ ਜੇ ਮਾਂ ਲੇਖ ਲਿਖਦੀ ਹੋਵੇ ਤਾਂ ਧੀ ਪੁੱਤ ਕਦੇ ਔਖਾ ਨਹੀਂ ਹੁੰਦਾ।
ਗੱਲ ਤਾਂ ਉਹੀ ਹੈ। ਸੁਣ ਲੈ ਇੱਕ ਹੋਰ ਗੱਲ, ਕਹਿੰਦੀ ਕਿ ਨੌ ਮਹੀਨੇ ਹੋ ਗਏ ਮੈਨੂੰ ਬੈਠੀ ਨੂੰ, ਤੇ ਉਹਨਾਂ ਨੇ ਕੋਈ ਨਾ ਤਾਂ ਆਪਦੀ ਕੁੜੀ ਬਾਰੇ ਪਤਾ ਲਿਆ ਨਾ ਮੇਰੇ ਬਾਰੇ। ਮੈਂ ਕਿਹਾ ਲੈ ਤੇਰੇ ਬਾਰੇ ਕਿਉਂ ਪਤਾ ਲੈਣਗੇ ਜਦੋਂ ਆਪਣਾ ਇੱਕ ਪਾਸਾ ਹੀ ਹੋ ਗਿਆ ਉਹਨਾਂ ਨਾਲ।
ਨਾਲੇ ਜੇ ਉਹਨਾਂ ਨੇ ਪਤਾ ਲੈਣਾ ਹੁੰਦਾ ਉਹ ਛੱਡਦੇ ਨਹੀਂ ਸੀ। ਬਾਕੀ ਰਹੀ ਗੱਲ, ਉਹ ਕਿਉਂ ਪਤਾ ਲੈਂਦੇ ਆ? ਸਾਡੀ ਗੁਆਂਢਣ ਨਹੀਂ ਉਹ ਨਾਲਲੇ ਘਰ ਵਾਲੀ, ਉਹ ਉੱਥੋਂ ਦੀ ਹੀ ਹੈ।
ਹਾਂ। ਅੱਛਾ,
ਤੇ ਉਹ ਉਹਨੇ ਮੈਨੂੰ ਦੱਸਿਆ, ਉਹ ਤਾਂ ਵਿਆਹ ਧਰੀ ਬੈਠੇ ਉਹਦਾ ਮੁੰਡੇ ਦਾ।
ਵਿਆਹ ਤੇ ਹੀ ਬੈਠੇ ਆ?
ਹਾਂ, ਬਾਕੀ ਆਪਣੀ ਕੁੜੀ ਨੂੰ ਉਹ ਕਿਉਂ ਫਸਾਉਂਦੇ ਆ? ਜਿਹੜੀ ਕੁੜੀ ਨਾਲ ਹੁਣ ਵਿਆਹ ਹੈ, ਉਸੇ ਨਾਲ ਮੁੰਡੇ ਦੀ ਕੋਈ ਗੱਲਬਾਤ ਸੀ ਬਾਹਰ।
ਲੈ ਹੁਣ ਪਤਾ ਲੱਗੂ ਨਾ ਚੰਦਰੀ ਨੂੰ, ਜਦੋਂ ਆਹ ਸੱਸ ਡੈਣ ਮਿਲੀ ਮੂਹਰੇ, ਕਲੇਸ਼ ਕੱਪਾ ਕਰਨਗੇ, ਕੁੱਟਣ ਮਾਰਨਗੇ ਉਹਨੂੰ, ਕਿਹੜਾ ਐਨ ਫੁੱਲਾਂ ਵਾਂਗੂ ਰੱਖਣਗੇ। ਤੂੰ ਦੇਖੀ ਜਾਈ, ਇਹ ਕਰਤੂਤਾ ਉਹਦੇ ਨਾਲ ਕਰਨਗੇ। ਵਧੀਆ ਮੇਰੀ ਧੀ ਤਾਂ ਬਚ ਗਈ ਇੱਥੇ ਲਿਆਂਦੀ।
ਨਹੀਂ ਸੁਖਪਾਲ, ਇਹ ਨਹੀਂ ਪਤਾ ਹੁੰਦਾ ਵੀ ਉਹ ਡੈਣ ਆਊ ਕਿ ਇਹ ਡੈਣ ਹੈ। ਇਹ ਨਹੀਂ ਆ ਕੇ ਉਹਨੇ ਜੇ ਇਹਨੂੰ ਮੂਹਰੇ ਲਾ ਲਿਆ ਫੇਰ ਇਹ ਕੀ ਕਰੂਗੀ? ਇਹੀ ਚੰਗੀ ਸੀ ਆਪਣੀ ਧੀ, ਤੇ ਜਿਹੜੀ ਇਹਨੂੰ ਠੋਕਰ ਮਾਰੀ ਹੈ ਨਾ ਉਹਨਾਂ ਨੇ, ਉਹ ਭਰਨਗੇ।
ਚੱਲ ਵਧੀਆ, ਜੇ ਮੈਂ ਤਾਂ ਕਹਿੰਦੀ ਇਹਨੂੰ ਮੂਹਰੇ ਲਾ ਲਿਆ ਆ ਕੇ, ਇਹਨੂੰ ਵੀ ਸੁਰਤ ਆ ਜੂਗੀ। ਪਰ ਮੇਰੀ ਧੀ ਤਾਂ ਨਰਮ ਸੀ, ਤੁਹਾਨੂੰ ਪਤਾ ਹੀ ਹੈ। ਹੈਂ, ਇਹ ਤਾਂ ਵਿਚਾਰੀ ਬੋਲਦੀ ਨਹੀਂ ਸੀ ਮੂਹਰੇ।
ਜੇ ਬੋਲਦੀ ਨਹੀਂ ਸੀ ਤਾਂ ਹੀ ਤਾਂ ਸਿਰ ਚੜ ਗਏ ਉਹ। ਜੇ ਇਹ ਕੋਈ ਮਾੜਾ ਮੋਟਾ ਜਵਾਬ ਕਰਨ ਵਾਲੀ ਹੁੰਦੀ ਫੇਰ ਉਹ ਇੰਨਾ ਕੁਛ ਕਰਦੇ ਵੀ ਨਹੀਂ ਸੀ।
ਹੁਣ ਐਂ ਕਰਦੀ ਰਹਿੰਦੀ ਹੈ, ਮੈਂ ਕੀ ਕਰਾਂ ਦੱਸ। ਮੈਂ ਤਾਂ ਆਖਿਆ ਭਾਈ ਆਪਦੀ ਕੁੜੀ ਨੂੰ ਪੜ੍ਹਾ ਲਿਖਾ ਤੂੰ, ਹੈਂ, ਤੂੰ ਫਿਕਰ ਨਾ ਕਰ। ਸੋਚੀ ਜਾਂਦੀ ਹੈ, ਮਾਂ ਮੇਰਾ ਪਿਓ ਮੁੱਕ ਗਿਆ, ਤੂੰ ਬੈਠੀ ਐ, ਜੇ ਤੂੰ ਤੁਰ ਗਈ ਹੈਂ, ਕੱਲ੍ਹ ਨੂੰ ਇਹਨੂੰ ਮੁੰਡੇ ਨੂੰ ਵਿਆਹ ਲਿਆ, ਮੈਨੂੰ ਤਾਂ ਸਿਆਣਨਾ ਨਹੀਂ। ਮੈਂ ਆਖਿਆ ਪੁੱਤ ਤੂੰ ਇੰਨੀਆਂ ਲੰਮੀਆਂ ਸੋਚਾਂ ਕਿਉਂ ਸੋਚਦੀ ਐ? ਹਾਂ,
ਸੁਖਪਾਲ, ਉਹਨੂੰ ਇਹ ਗੱਲ ਸਮਝਾਇਆ ਕਰ ਵੀ ਕੋਈ ਨਹੀਂ, ਤੇਰੇ ਕਰਮਾਂ 'ਚ ਲਿਖਿਆ ਸੀ ਤੇ ਤੂੰ ਭੋਗੀ ਜਾਨੀ ਐ, ਫੇਰ ਕੀ ਐ, ਉਹਨਾਂ ਨੂੰ ਭੁੱਲ ਜਾ ਜਿਹੜਾ ਕੁਛ ਹੋ ਗਿਆ ਤੇਰੀ ਜ਼ਿੰਦਗੀ 'ਚ, ਉਹਨੂੰ ਭੁੱਲ ਕੇ ਅੱਗੇ ਵਾਸਤੇ ਸੋਚ, ਆਪਦੀ ਧੀ ਵਾਸਤੇ ਸੋਚ, ਆਪਦੀ ਜ਼ਿੰਦਗੀ ਵਾਸਤੇ ਸੋਚ।
ਆਈਂ ਤਾਂ ਭੈਣੇ ਮੈਂ ਸਮਝਾਉਂਦੀ ਰਹਿੰਦੀ ਹਾਂ ਬਥੇਰਾ, ਮੈਂ ਤਾਂ ਉਹਦੇ ਮੂਹਰੇ ਕੁਛ ਵੀ ਨਹੀਂ ਕਰਦੀ, ਸਮਾਂ ਉਹਨੂੰ ਹੌਸਲਾ ਦਿੰਦੀ ਹਾਂ, ਪਰ ਜਦੋਂ ਐਂ ਬੁਸ-ਬੁਸ ਕਰਦੀ ਆਪਦਾ ਵੀ ਢਿੱਡ ਮੱਚਦਾ।
ਢਿੱਡ ਤਾਂ ਮੇਰਾ ਵੀ ਮੱਚਦਾ, ਤੂੰ ਤਾਂ ਮਾਂ ਐ, ਤੇਰਾ ਤਾਂ ਮੱਚਣਾ ਹੀ ਹੈ। ਜਾਨ ਤਾਂ ਮੇਰੀ ਸੁੱਕ ਸੁੱਕ ਜਾਂਦੀ ਹੈ ਜਦੋਂ ਮੈਂ ਜਵਾਕੜੀ ਨੂੰ, ਜਿਵੇਂ ਉੱਥੇ ਵਗ ਜਾਂਦੀ ਹਾਂ ਮੇਰਾ ਉੱਥੇ ਜੀ ਨਹੀਂ ਲੱਗਦਾ, ਜਿਵੇਂ ਇੱਥੇ ਆ ਜਾਂਦੀ ਹਾਂ ਤੇ ਇਹਨੂੰ ਦੇਖ ਦੇਖ ਭੁੱਜੀ ਦਾ।
ਉਹ ਭੋਰਾ ਭਰ ਜਵਾਕੜੀ ਐ, ਉਹਨੇ ਕੀ ਪਿਓ ਦਾ ਪਿਆਰ ਦੇਖਿਆ, ਕੀ ਦਾਦੀ ਦਾ ਪਿਆਰ ਦੇਖਿਆ, ਕੀ ਉਹ ਵੱਡੀ ਹੋਈ ਕਹੂਗੀ, ਹੈਂ? ਐਂ ਸੋਚਦੇ ਰਹਿੰਦੀ ਐ।
ਉਹਨਾਂ ਨੇ ਤਾਂ ਉਹਦੇ ਬਾਰੇ ਵੀ ਨਾ ਸੋਚਿਆ, ਨਹੀਂ ਆਪਾਂ ਪੋਤੇ ਪੋਤੀਆਂ ਵਾਸਤੇ ਮਰ ਮਰ ਜਾਂਦੇ ਹਾਂ। ਉਹਨਾਂ ਨੇ ਤਾਂ ਇੰਨਾ ਸੋਚਿਆ ਸਾਡੇ ਘਰ ਦੀ ਅੰਸ਼ ਹੈ।
ਭੈਣੇ ਉਹ ਹਕਾਰੀ ਐ, ਜਿਹੜੀ ਹਕਾਰੀ ਤੀਵੀਂ ਹੁੰਦੀ ਐ ਨਾ, ਦੇਖੀ ਜੀ ਉਹਦਾ ਹਕਾਰ ਇੱਕ ਦਿਨ ਰੱਬ ਇਹੋ ਜਿਹਾ ਢਾਲੂ ਨਾ ਜਿਹੜਾ ਉਹ ਯਾਦ ਕਰੂਗੀ।
ਫਿਰ ਰੱਬ ਹੀ ਮਾਰ ਪਾਉਂਦਾ ਹੁੰਦਾ ਹੰਕਾਰਾਂ ਨੂੰ, ਜਿਹੜੇ ਹੰਕਾਰੇ ਹੁੰਦੇ ਆ ਨਾ ਛੇਤੀ ਰੱਬ ਥੱਲੇ ਲਾ ਦਿੰਦਾ ਹੁੰਦਾ। ਤੇ ਹੁਣ ਮਨਿੰਦਰ ਕਿੱਧਰ ਗਈ ਹੈ?
ਉਹ ਬੈਠੀ ਹੈ, ਕਹਿੰਦੀ ਮੈਂ ਚਾਹ ਦੀ ਘੁੱਟ ਕਰਦੀ ਆ, ਕਹਿੰਦੀ ਜਾਂ ਤੂੰ ਅੰਦਰ ਵਗ ਜਾ ਮਾਸੀ ਕੋਲੇ। ਮੈਂ ਉਹ ਬਾਹਰ ਬੈਠੀ, ਮੈਂ ਕਿਹਾ ਤੂੰ ਅੰਦਰ ਕਿਉਂ, ਉਹ ਅੰਦਰੋਂ ਬਾਹਰ ਕਿਉਂ ਆ ਗਈ? ਕਹਿੰਦੀ ਬਸ ਉਹ ਘਬਰਾਹਟ ਜਿਹੀ ਹੋਈ ਜਾਂਦੀ ਸੀ ਮੇਰਾ ਜੀ ਨੂੰ, ਮੈਨੂੰ ਪਤਾ ਹੀ ਹੈ ਵੀ ਇਹਦਾ ਮਨ ਜਦੋਂ ਡੋਲੀ ਜਾਂਦਾ, ਕਰੇ ਕੀ।
ਫਿਰ ਮਨ ਤਾਂ ਹੁਣ ਉਹੀ ਗੱਲ ਡੋਲਦਾ, ਕੀ ਕਰਿਆ ਜਾਵੇ, ਮਨ ਵੀ ਖੜਾਉਣਾ ਪਊਗਾ ਸੁਖਪਾਲ। ਉਹਨੂੰ ਹੁਣ ਆਈਂ ਸਮਝਾਵਾਂਗੇ, ਆ ਜਾਂਦੇ ਭਾਈ ਕੋਈ ਨਹੀਂ, ਜਿਹੋ ਜਿਹਾ ਸੀਗਾ ਫਿਰ ਲਿਖਿਆ ਤੇ ਉਹ ਭੋਗ ਲਿਆ। ਹੁਣ ਅੱਗੇ ਜਿਵੇਂ ਪਰਮਾਤਮਾ ਨੂੰ ਕਹਿੰਦੇ ਆ ਗਾਹਾਂ ਸੱਚੇ ਪਾਤਸ਼ਾਹ ਨੂੰ ਸੁੱਖ ਸ਼ਾਂਤੀ ਰੱਖੀ।
ਤਾਂ ਹੀ ਤਾਂ ਕਹਿੰਦੀ ਉਹ ਤੜਫਦਾ ਮੁੱਕ ਗਿਆ ਇਹਦੇ ਕੰਨੀਓ, ਹੈਂ ਮੇਰੀ ਧੀ ਔਖੀ ਹੈ, ਮੇਰੀ ਧੀ ਦੇ ਮਾੜੇ ਲੇਖ ਲਿਖੇ ਆਏ ਆਈਂ, ਉਹ ਝੁਰਦਾ ਰਹਿੰਦਾ ਬਸ ਦਿਨ ਰਾਤ ਬਸ।
ਹਾਂ ਫਿਰ ਕੀ ਕਰੋ, ਝੁਰਨਾ ਹੀ ਆ ਉਹਨੇ।
ਹਾਂ ਲਿਆਂਦੀ ਪੁੱਤ ਚਾਹ?
ਹਲੋ ਮਾਸੀ ਚਾਹ।
ਤੂੰ ਵੀ ਲਿਆਉਂਦੀ ਪੁੱਤ।
ਹਾਂ ਬਸ ਮੈਂ ਪਾ ਕੇ ਲਿਆਉਣੀ ਆ ਚਾਹ, ਫਿਰ ਤੁਸੀਂ ਪੀ ਲਓ, ਮੈਂ ਲਿਆਉਣੀ ਗਲਾਸ ਆਪ ਦਾ।
ਲੈ ਆ ਪੁੱਤ, ਕੀ ਰੰਗ ਰੂਪ, ਹਾਂ ਤੇ ਕੀ ਰੰਗ ਰੂਪ ਸੀ ਆਪਣੀ ਕੁੜੀ ਦਾ, ਤੇ ਜਿਹੜਾ ਰੋਲ ਤਾ ਉਹਨਾਂ ਨੇ
ਇੰਨਾ ਕੰਮ ਕਰਦੀ ਐ, ਤਾਂ ਹੀ ਤਾਂ ਕਹਿੰਦੀ ਰੋਲ ਤਾਂ ਭੈਣੇ ਬਸ ਇੱਥੇ ਬਥੇਰਾ ਸੁੱਖ ਨਾਲ ਕੰਮ ਕਰਦੀ ਸੀ, ਹੈਂ ਉੱਥੇ ਬਥੇਰਾ ਕਰਿਆ ਉਹਦਾ ਗੋਲਾ ਧੰਦਾ ਕੰਜਰਾਂ ਦਾ, ਹੈਂ।
ਬਥੇਰਾ ਕਰਿਆ। ਉਹ ਕਿੱਥੇ ਕੰਮ ਕਰਨ ਵਾਲੀ ਹੈ, ਉਹ ਤਾਂ ਇੱਕ ਚੌਧਰਾਂ ਕਰਨ ਵਾਲੀ ਤੀਵੀਂ ਸੀ।
ਹਾਂ, ਮੰਜੇ ਤੇ ਬੈਠੀ ਤੇ ਮੇਰੀ ਧੀ ਤੋਂ ਰੋਟੀਆਂ ਭਾਲਦੀ ਸੀ।
ਭਾਲਦੀ ਸੀ।
ਹੈ ਮਾਸੀ, ਤੂੰ ਰਹੇਂਗੀ ਨਾ ਦੋ ਦਿਨ ਹੁਣ ਸਾਡੇ ਕੋਲ?
ਹਾਂ ਪੁੱਤ, ਮੈਂ ਪੁੱਤ ਇੱਥੇ ਹੀ ਆ ਹੁਣ।
ਹਾਂ, ਰਹਿ ਰਹਿ ਕੇ ਜਾਈਂ ਸਾਡੇ ਕੋਲ ਦੋ ਦਿਨ।
ਨਾ ਨਾ, ਮੈਂ ਤਾਂ ਕਹਿ ਆਈ ਘਰੇ ਤੇ ਵੀ ਆਪੇ ਭਾਈ ਤੁਸੀਂ ਹੁਣ ਸਾਰੇ ਉੱਤੇ ਜਵਾਕਾਂ ਦਾ ਹੀ ਔਖਾ, ਬੈਣ ਬੂਣ ਤੇ ਚੜਾਉਣ ਦਾ, ਬਹੂ ਚੜਾ ਦਿਆ ਕਰੋ।
ਹਾਂ, ਉਹ ਪਰ ਐ ਭਾਬੀ ਦਾ ਸੁਭਾਅ ਚੰਗਾ ਵਿਚਾਰੀ ਦਾ, ਸਾਰਾ ਕੰਮ ਕਰ ਲੈਂਦੀ ਹੈ ਨਾ।
ਚੰਗੀ ਐ ਵਿਚਾਰੀ, ਹਾਂ।
ਹਾਂ ਨਹੀਂ ਨਹੀਂ ਪੁੱਤ, ਮੈਨੂੰ ਕੰਮ ਦਾ ਨਹੀਂ ਕਹਿੰਦੀ, ਉਹ ਤਾਂ ਮੈਨੂੰ ਆਂਦੀ ਟਪਾ ਉਹਨਾਂ ਦਾ ਮੰਮੀ ਟਾਈਮ।
ਭੈਣੇ ਮੈਂ ਤੈਨੂੰ ਐਂ ਕਹਿੰਦੀ ਆ, ਮਾੜਾ ਜਿਹਾ ਇਹਨੂੰ ਸਮਝਾ, ਇਹਦੇ ਦਿਮਾਗ 'ਚ ਕੋਈ ਗੱਲ ਵੜ, ਸਾਰਾ ਦਿਨ ਐਂ ਕਰਦੀ ਰਹੂ ਬਸ ਬੁਸ ਬੁਸ।
ਤੂੰ ਆਏ ਨਾ ਕਰਿਆ ਕਰ ਪੁੱਤ ਮਨਿੰਦਰ, ਉਹ ਤੇਰੀ ਜ਼ਿੰਦਗੀ ਦਾ ਸੰਘਰਸ਼ ਸੀ, ਤੂੰ ਲੜ ਲਿਆ।
ਮਾਸੀ ਮੈਨੂੰ ਚੱਲ ਉਹ ਤਾਂ ਕੋਈ ਨਾ, ਮੈਨੂੰ ਤਾਂ ਆਪਦੇ ਭਰਾ ਦੀ ਟੈਨਸ਼ਨ ਆ, ਮਾਂ ਦੀ ਟੈਨਸ਼ਨ ਆ, ਮੈਂ ਕਿੰਨਾ ਕੁ ਟਾਈਮ ਇਹਨਾਂ ਕੋਲ ਬੈਠੀ ਰਹੂੰਗੀ। ਕੱਲ੍ਹ ਨੂੰ ਹੁਣ ਨਵੀਨ ਵੱਡਾ ਹੋ ਜਾਊਗਾ, ਆਪਾਂ ਵਿਆਹਾਂਗੇ ਕਰਾਂਗੇ, ਕੱਲ੍ਹ ਨੂੰ ਜਦੋਂ ਅਗਲੇ ਨਵੀਨ ਦਾ ਰਿਸ਼ਤਾ ਲਵਾਂਗੇ, ਅਗਲੇ ਕਹਿਣਗੇ ਕੁੜੀ ਤਾਂ ਇਹਨਾਂ ਦੀ ਘਰੇ ਬੈਠੀ ਆ, ਰਿਸ਼ਤੇ ਨੂੰ ਭੱਜ ਜਾਣਗੇ।
ਨਹੀਂ ਭੱਜਦਾ ਪੁੱਤ, ਕੋਈ ਨਹੀਂ ਭੱਜਦਾ, ਤੇਰੀ ਲਿਖੇ ਦਾ ਸਭ ਨੂੰ ਪਤਾ, ਤੇ ਬਾਕੀ ਅਗਲਾ ਜਦੋਂ ਪਿੰਡ 'ਚੋਂ ਪੜਤਾਲ ਕਰੂਗਾ ਨਾ, ਤੇਰੀ ਨਰਵਾਈ ਦਾ ਵੀ ਪਿੰਡ 'ਚ ਪਤਾ ਵੀ ਕੁੜੀ ਇਹੋ ਜਿਹੀ ਹੈ ਨਹੀਂ ਸੀ ਵੀ ਜਿਹੜੀ ਇਹਨਾਂ ਦੇ ਬਾਹਰ ਆਪਦੀ ਆਪ ਆ ਕੇ ਬਹਿ ਜੇ।
ਓਹੋ ਪੁੱਤ ਨਾਲੇ ਉਹ ਹਜੇ ਨਿਆਣਾ ਹੈ, ਹਜੇ ਕਿੱਥੇ ਆਪਾਂ ਉਹਦਾ ਰਿਸ਼ਤਾ ਕਰਨਾ ਹੈ, ਕਿਉਂ ਐਡੀ ਲੰਮੀ ਸੋਚ ਸੋਚੀ ਜਾਂਦੀ ਆ ਤੂੰ?
ਹਾਂ
ਮੰਮੀ ਸੋਚਣਾ ਤਾਂ ਪੈਂਦਾ ਹੀ ਆ, ਜਿਹੜੀਆਂ ਕੱਲ੍ਹ ਨੂੰ ਪ੍ਰੋਬਲਮਾਂ ਆਉਣੀਆਂ ਨੇ, ਜੇ ਉਹਦਾ ਹੱਲ ਹੁਣ ਕਰਾਂਗੇ ਫੇਰ ਹੀ ਆ ਨਾ।
ਹਾਂ
ਕੋਈ ਨਹੀਂ ਪੁੱਤ, ਹਜੇ ਚਾਰ ਪੰਜ ਸਾਲ ਆਪਾਂ ਨਵੀਨ ਨੂੰ ਵਿਆਹੁੰਦੇ ਨਹੀਂ, ਉਹਦੇ ਨੂੰ ਕੋਈ ਆਪੇ ਪਰਮਾਤਮਾ ਰਾਹ ਦੇ ਦੂਗਾ ਆਪਾਂ ਨੂੰ।
ਤੂੰ ਨਾ ਐਵੇਂ ਟੈਨਸ਼ਨ ਨਾ ਲਿਆ ਕਰ, ਆਪਦੀ ਹਾਲਤ ਸੁਧਾਰ ਲਾ ਮਾੜੀ ਜੀ, ਨਾਲੇ ਆਪਦੀ ਜਵਾਕੜੀ ਦਾ ਖਿਆਲ ਰੱਖਿਆ ਕਰ।
ਤੂੰ ਉਹਦੇ ਕਨੀ ਉਹਦੇ ਧਿਆਨ ਦਿਆ ਕਰ, ਕੁੜੀ ਕਨੀ ਹੈਂ।
ਹਾਂ, ਇਹਨਾਂ ਦਾ ਨਾ ਸੋਚਿਆ ਕਰ ਤੂੰ।
ਜੇ ਤੂੰ ਹੀ ਐਂ ਕਰੀ ਜਾਵੇਂਗੀ, ਕੁੜੀ ਦੇਖੂ ਵੀ ਮੇਰੀ ਮਾਂ ਐਂ ਕਿਉਂ ਕਰਦੀ ਐ।
ਤਾਂ ਹੀ ਤਾਂ ਮੈਂ ਨਹੀਂ, ਉਹ ਜਵਾਕੜੀ ਦਾ ਨਹੀਂ ਕਿਤੇ ਮਨ ਲੱਗਣਾ, ਨਾ ਉਹਨੇ ਸਕੂਲ ਜਾਣਾ, ਉਹਨੂੰ ਪੜ੍ਹਾ, ਉਹਦੇ ਵਾਸਤੇ ਸੋਚ। ਹੁਣ ਤਾਂ ਉਹੀ ਹੈ ਤੇਰਾ ਜੋ ਕੁਛ ਹੈਗੀ ਹੈਗੀ।
ਹੋਰ ਮਾਸੀ ਉਹੀ ਆ, ਮੈਂ ਤਾਂ ਉਹਦੇ ਸਹਾਰੇ ਜ਼ਿੰਦਗੀ ਕੱਟਣੀ ਆ, ਆਪਦੀ ਧੀ ਸਹਾਰੇ। ਮੈਨੂੰ ਤਾਂ ਐਵੇਂ ਸੋ ਪੜ੍ਹ ਲਿਖ ਕੇ ਨਾ ਆਪਦੇ ਪੈਰਾਂ ਤੇ ਖੜੀ ਹੋ ਜੇ, ਮੈਨੂੰ ਤਾਂ ਹੋਰ ਕੁਛ ਨਹੀਂ ਚਾਹੀਦਾ।
ਕੋਈ ਨਾ ਪੁੱਤ, ਹੋ ਜੂਗੀ ਖੜੀ, ਤੂੰ ਹੀ ਨਾ ਫਿਕਰ ਕਰਿਆ ਕਰ, ਸਾਰਾ ਦਿਨ ਐਂ ਝੁਰਦੀ ਰਹਿਣੀ ਐ।
ਤੇਰੀ ਨਾ ਧੀ ਐਡੀ ਕੁ ਹੈ ਤੇਰੀ ਧੀ ਹਜੇ, ਤੇ ਤੇਰਾ ਕਿੰਨਾ ਫਿਕਰ ਕਰਦੇ। ਜਦੋਂ ਤੇਰਾ ਮਾੜਾ ਜਿਹਾ ਦਾਸ ਮੂੰਹ ਹੁੰਦਾ, ਉਹਦੀ ਭੱਜ ਕੇ ਪੁੱਛਦੀ ਹੈ, ਮੰਮਾ ਕੀ ਹੋ ਗਿਆ? ਤੂੰ ਪੁੱਤ ਐਂ ਸੋਚ ਕੇ ਚੱਲਿਆ ਕਰ ਵੀ ਮੇਰੀ ਧੀ ਵਿੱਚ ਦੀ ਮੈਨੂੰ ਰੱਬ ਹੀ ਦੀਂਦਾ।
ਉਹ ਜਵਾਕੜੀ ਨੂੰ ਸਾਰੀ ਸੁਰਤ ਐ ਉਹਨੂੰ, ਹੋਰ ਉਹ ਤਾਂ ਇਹਦਾ ਇੰਨਾ ਕਰਦੀ ਐ, ਮਿੰਟ ਨਾ ਇਹ ਦਿਸੇ ਉਹਦੀ ਕਹਦੂ ਮੰਮਾ ਕਿੱਥੇ ਆ, ਮੰਮਾ ਕਿੱਥੇ, ਐਂ ਦੇਖਦੀ ਰਹਿੰਦੀ ਐ।
ਸਾਰੀ ਹੈ ਭੈਣੇ, ਸਾਰੀ ਸੁਰਤ ਹੈ। ਹਾਂ
ਤੇ ਉਹ- ਉੱਥੇ ਵਿਚਾਰੀ ਦੀ ਸੁਰਤ ਜਮਾਂ ਮੰਦਲਾ ਰੱਖੀ ਸੀ, ਮੈਨੂੰ ਤਾਂ ਟਾਈਮ ਹੀ ਨਹੀਂ ਮਿਲਦਾ ਸੀ ਜਵਾਕੜੀ ਕੋਲ ਬੈਠਣ ਦਾ, ਸਾਰਾ ਦਿਨ ਕੰਮ ਕੰਮ ਤੇ ਨਾ ਆਪ ਧਿਆਨ ਦਿੰਦੀ ਸੀਗੀ।
ਪੁੱਤ
ਪੁੱਤ, ਉਹਨਾਂ ਨੂੰ ਜੇ ਲੋੜ ਹੁੰਦੀ ਤਾਂ ਉਹ ਧਿਆਨ ਦਿੰਦੇ। ਉਹਨਾਂ ਨੂੰ ਤੁਹਾਡੀ ਲੋੜ ਨਹੀਂ ਸੀ ਮਾਵਾਂ ਧੀਆਂ ਦੀ, ਨਾ ਤੇਰੀ ਧੀ ਦੀ ਲੋੜ ਸੀ। ਜੇ ਤੇਰੀ ਧੀ ਦੀ ਲੋੜ ਹੁੰਦੀ, ਅਗਲਾ ਹੀ ਕਹਿ ਦਿੰਦਾ ਵੀ ਸਾਡੀ ਅ, ਨਿੰਮ ਨਿਸ਼ਾਨੀ ਹੈ। ਪੋਤੇ ਕਿੱਥੋਂ, ਪੋਤੀਆਂ ਕਿੱਥੋਂ, ਹੁਣ ਤਾਂ ਧੀਆਂ ਮੂਹਰੇ ਆ ਪੁੱਤਾਂ ਨਾਲ।
ਚੱਲ ਪੁੱਤ ਦਫਾ ਹੋਵੇ, ਤੂੰ ਉਹਨਾਂ ਦਾ ਹੁਣ ਨਾਂ ਨਾ ਲਿਆ ਕਰ, ਹੈਂ ਕੰਜਰਾਂ ਦਾ।
ਠੀਕ ਹੈ ਮੰਮੀ।
ਜਦੋਂ ਆਪਾਂ ਤਿਆਗ ਤੇ ਨਾ, ਬਸ ਤਿਆਗ ਤੇ, ਤੂੰ ਜਮਾ ਨਾ ਮਨ ਤੇ ਲਿਆਈ ਵੀ ਉਹ ਆਏ ਨਹੀਂ, ਜਿਵੇਂ ਹੁਣ ਕਹੀ ਜਾਂਦੇ ਉਹ ਆਏ ਨਹੀਂ।
ਹਾਂ,
ਆਪਾਂ ਕਰਾਉਣਾ ਕੀ ਹੈ, ਮਸਾਂ ਤਾਂ ਉਹਨਾਂ ਤੋਂ ਖਹਿੜਾ ਛਡਾਇਆ। ਉਹੀ ਨਾ ਕੋਈ ਮਨ ਤੇ ਦਿਲ ਲਿਆ ਕਰ, ਖੁਸ਼ ਰਿਹਾ ਕਰ ਮੇਰੀ ਧੀ, ਚੰਗਾ? ਜੇ ਕਿਸੇ ਵੀ ਚੀਜ਼ ਦੀ ਲੋੜ ਹੈ, ਮਾਂ ਤੇਰੀ ਬੈਠੀ ਹੈ ਨਾ, ਮੈਂ ਤੈਨੂੰ ਹਾਜ਼ਰ ਕਰੂੰਗੀ।
ਚੰਗਾ ਮੰਮੀ। ਠੀਕ ਹੈ ਮੰਮੀ।
ਬਾਕੀ ਤੂੰ ਸਾਨੂੰ ਜੱਗ ਤੇ ਜਿਉਂਦੀ ਚਾਹੀਦੀ ਆ ਪੁੱਤ, ਤੈਨੂੰ ਮਾਰ ਦਿੰਦੇ ਅੱਜ ਨੂੰ ਉਹ ਜੇ ਅਸੀਂ ਉੱਥੇ ਛੱਡ ਦਿੰਦੇ।
ਤੇ ਮਾਰ ਹੀ ਦਿੰਦੇ ਹੈਂ, ਤੇ ਮੇਰੇ ਪਿੱਛੇ ਧੀ ਰੁੱਲ ਜਾਂਦੀ ਮੇਰੀ, ਨਾ ਉਹਨਾਂ ਨੇ ਸਾਂਭਣੀ ਨਹੀਂ ਸੀਗੀ।
ਹਾਂ, ਰੁਲ ਜਾਂਦੀ, ਨਾਲੇ ਤੇਰੀ ਧੀ ਰੁਲਦੀ, ਨਾਲੇ ਆ ਤੇਰੀ ਮਾਂ ਰੁਲਦੀ, ਮਰ ਜਾਂਦੀ ਸਾਰੀ ਉਮਰ ਤਰਸਦੀ ਇਹ।
ਬਸ ਤੂੰ ਇਹ ਸੋਚ ਕੇ ਚੱਲ ਵੀ ਰੱਬ ਨੇ ਮੇਰੀ ਜ਼ਿੰਦਗੀ ਹੋਰ ਵਧਾਤੀ।
ਹਾਂ, ਚੰਗਾ ਉਹਨਾਂ ਨਾਲ ਖਹਿੜਾ ਛੁੱਟ ਗਿਆ ਧੀ ਦੇ ਕਰਮਾਂ ਦਾ।
ਧੀ ਦੇ ਕਰਮਾਂ ਦੀ ਉਹ ਹੋਇਆ ਤੇਰਾ, ਹਾਂ, ਖਹਿੜਾ ਛੁੱਟਿਆ ਕੰਜਰਾਂ ਨਾਲੋਂ।
ਹਾਂ,
ਸਹੀ ਗੱਲ ਆ ਮੰਮੀ, ਮੈਂ ਕਿ ਉਹਨਾਂ ਨੂੰ ਯਾਦ ਕਰਾਂ ਜਿੰਨਾ ਕਰਕੇ ਮੇਰਾ ਪਿਓ ਤੁਰ ਗਿਆ ਜੱਗ ਤੋਂ, ਮੈਂ ਨਹੀਂ ਉਹਨਾਂ ਦਾ ਨਾਮ ਲੈਂਦੀ ਅੱਜ ਤੋਂ ਬਾਅਦ।
ਬਸ ਲੋੜ ਹੀ ਨਹੀਂ ਤੈਨੂੰ।
ਉਹੀ ਕਹਿਣੇ ਆ ਪੁੱਤ, ਦੁੱਖ ਤਾਂ ਤੇਰੇ ਪਿਓ ਵਾਲਾ ਨਹੀਂ ਆਪਾਂ ਤੋਂ ਚੱਕਿਆ ਧਰਿਆ ਜਾਂਦਾ, ਤੇ ਜੇ ਉਹ ਤੈਨੂੰ ਕੁਛ ਕਰ ਦਿੰਦੇ ਫਿਰ ਅਸੀਂ ਜਮੀ ਮਾਰੇ ਜਾਂਦੇ।
ਨਾ ਨਾ ਕੋਈ ਗੱਲ ਨਹੀਂ ਮਾਸੀ, ਅੱਜ ਤੋਂ ਬਾਅਦ ਨਹੀਂ ਮੈਂ ਉਹਨਾਂ ਨੂੰ ਯਾਦ ਕਰਦੀ, ਮੈਂ ਤਾਂ ਆਪਦੀ ਧੀ ਤੇ ਧਿਆਨ ਦੇਵਾਂਗੀ, ਉਹਨੂੰ ਪੜ੍ਹਾਉਂਗੀ ਲਿਖਾਉਂਗੀ ਬਸ।
ਬਸ ਹਾਂ, ਵਧੀਆ ਖੁਸ਼ ਰਿਹਾ ਕਰ ਮੇਰੀ ਧੀ, ਜੇ ਤੂੰ ਖੁਸ਼ ਹੈ ਤਾਂ ਤੇਰੀ ਮਾਂ ਖੁਸ਼ ਹੈ।
ਹਾਂ।
ਚੰਗਾ ਮਾਸੀ।
ਹਾਂ, ਜੇ ਇਹਨਾਂ ਨੂੰ ਖੁਸ਼ ਰੱਖਣਾ ਮਾਂ ਪੁੱਤਾਂ ਨੂੰ, ਤੂੰ ਵੀ ਐਂ ਰਿਹਾ ਕਰ ਵਧੀਆ, ਉਹਨਾਂ ਦੀ ਗੱਲ ਹੀ ਨਾ ਛੇੜਿਆ ਕਰ। ਜਿੱਧਰ ਗਏ ਬਾਣੀਆਂ ਉੱਧਰ ਗਏ ਬਾਜ਼ਾਰ, ਆਪਾਂ ਕੀ ਲੈਣਾ ਉਹਨਾਂ ਤੋਂ, ਕਲੈਣਿਆਂ ਤੋਂ।
ਠੀਕ ਹੈ ਮਾਸੀ।
ਹਾਂ।